ਲਾ ਪਿਆ ਬਾਬਾ ਤਾਂ, ਬਾਬਾ ਤਾਂ ਕਹੂਗਾ ਕੱਲ ਕਿਉਂ ਨਹੀਂ ਆਈ।
ਆਓ ਭਾਈ।
ਆਈ ਬਾਬਾ ਆਈ। ਹੋ ਠੀਕ ਹੈ ਬਾਬਾ?
ਆਹ ਰੰਗ ਪਾ ਵੀ ਲੱਗੇ ਭਾਈ।
ਰੰਗ ਭਾਗ ਕੇ ਲੱਗੇ ਬਾਬਾ, ਮੈਂ ਤਾਂ ਫਰਕ ਹੈ ਹੁਣ ਤੇਰੇ ਥੋਲੇ ਨਾਲ, ਮੈਂ ਤਾਂ ਦੂਜਾ ਥੋਲਾ ਫੇਰ ਪਾਉਣ ਆਈ ਆ।
ਅੱਛਾ। ਹੋਰ ਸੌਰੀ ਮੈਂ ਤਵੀਤ ਤੂੰ ਬਣਾ ਕੇ ਰੱਖੇ ਤੇਰੇ ਵਾਸਤੇ, ਨਜ਼ਰ ਲੱਗ ਜਾਂਦੀ ਆ ਤੈਨੂੰ।
ਤੇ ਕੱਲ ਮੈਥੋਂ ਆਇਆ ਨਹੀਂ ਗਿਆ।
ਅੱਛਾ।
ਤੈਨੂੰ ਪਤਾ ਬਾਬਾ, ਤੈਨੂੰ ਦੱਸਿਆ ਤਾਂ ਹੈਗਾ ਸੀ ਉਹਦੇ ਵੀ ਬੰਦਾ ਤਾਂ ਕੰਮ ਨਹੀਂ ਕਰਦਾ ਹੈ, ਤੇ ਆਪ ਨੂੰ ਉਹੀ ਗੱਲ, ਸਾਰੇ ਕੰਮ ਆਪ ਨੂੰ ਕਰਨੇ ਪੈਂਦੇ ਨੇ।
ਹੋਰ ਅੱਜ ਫਿਰ ਪਾਣੀ ਤਿਆਰ ਕਰਕੇ ਰੱਖਿਆ ਦੁਬਾਰੇ।
ਅੱਛਾ ਬਾਬਾ।
ਹੋਰ ਇਹ ਤੇ ਘੰਟਾ ਲੱਗਿਆ ਮੰਤਰ ਮੰਤਰ ਮਾਰਨ ਤੇ।
ਕੱਲ ਬਾਬਾ ਮੈਂ ਤਾਂ ਸਾਡੇ ਇੱਕ ਗਾਈ ਬੰਨ ਰੱਖਿਆ ਸੀ ਵੀ ਚੱਲ ਦੁੱਧ ਬਾਅਦ ਕਿ ਨਹੀਂ ਔਖੇ ਹੋਵਾਂਗੇ ਸਿਆਲ ਚ, ਤੇ ਉਹਦੇ ਵਾਸਤੇ ਕੱਲ ਤੂੜੀ ਲੈਣ ਲੱਗ ਗਈ।
ਅੱਛਾ। ਅੱਛਾ। ਅੱਛਾ।
ਹਾਂ, ਉਹ ਵੀ ਇੱਕ ਤੇਰੇ ਵਰਗਾ ਬਾਬਾ ਸਾਡੇ ਉੱਥੇ ਲੱਲੂਆਂ ਨੇ, ਤੇ ਉਹ ਕਹਿੰਦਾ ਭਾਈ ਕੋਈ ਨਾ ਚਾਰ ਪੰਡਾ ਲੈ ਜਾ ਭਾਈ, ਪੁੰਨੀ ਹੁੰਦਾ ਗਰੀਬ ਨੂੰ ਤਾਂ।
ਪੁੰਨੀ ਲੱਗਦਾ।
ਹਾਂ, ਤੇ ਮੈਂ ਆਖਿਆ ਉਹਨੂੰ, ਮੈਂ ਬਾਬਾ ਚਾਰ ਕੁ ਪੰਡਾ ਤੂੰ ਦੇ ਦੇ, ਮੈਂ ਕਿਹਾ ਚਾਰ ਕੁ ਪੰਡਾ ਨਾ ਇੱਕ ਬਾਬਾ ਗਾ, ਮੈਂ ਕਿਹਾ ਉਹਦੇ ਕੋਲ ਥੋੜਾ ਪਾਉਣ ਜਾਂਦੀ ਹੁੰਦੀ ਆ, ਚਲੋ ਉਹਨੂੰ ਪੁੱਛ ਕੇ ਆਉਂਗੀ, ਮੈਂ ਕਿਹਾ ਚਾਰ ਕੁ ਪੰਡਾ।
ਲੈ ਜੀ ਭਾਈ।
ਐਨੇ ਭਾਈ ਦਸ ਵੀਹ ਦਿਨ ਲੰਘ ਜਾਣਗੇ ਬਾਬਾ ਹਨਾ।
ਲੈ ਜੀ ਕੋਈ ਤੂੜੀ ਤਾਂ ਚਾਰ ਕੁਇੰਟਲ
ਹੋਰ ਤੈਨੂੰ ਪਤਾ ਫਿਰ ਅਮ, ਜਦੋਂ ਬੰਦੇ ਨਾਲ ਕੰਮ ਦੇ ਹੋਣ ਫਿਰ ਐਂ ਹੁੰਦਾ ਬਾਬਾ, ਤੀਵੀਆਂ ਨੂੰ ਮੰਗਣੀਆਂ ਪੈਂਦੀਆਂ ਇਹ ਚੀਜ਼ਾਂ ਹੈ।
ਲੈ ਜੀ ਭਾਈ। ਹੋਰ
ਹਾਂ, ਤੇ ਤੂੰ ਸੁਣਾ ਬਾਬਾ, ਠੀਕ ਆ?
ਮੈਂ ਤਾਂ ਠੀਕ ਆ ਭਾਈ।
ਮੈਂ ਤਾਂ ਫਿਰ ਅੱਜ ਥੋੜਾ ਲੇਟ ਆਈ, ਮੈਂ ਕਿਹਾ ਉਹਦੇ ਮੈਂ ਸੁਨੇਹਾ ਆ ਗਈ ਸੀ ਨਾ।
ਭਾਈ ਹਜੇ ਤਾਂ ਫਿਰ ਦਿਲ ਖੜਾ ਕਰ ਹਨੇਰੇ ਵਾ।
ਧੁੱਪ ਤਾਂ ਬਾਬਾ ਹਜੇ ਵੀ ਖੜੀ ਆ, ਫਿਰ ਹੁਣ ਮੈਂ ਕੀ ਕਰਾਂ, ਮੈਨੂੰ ਵੀ ਪੁੱਠਾ ਮੁੜਨਾ ਪੈਂਦਾ ਫਿਰ।
ਭਾਈ ਤੂੰ ਸੌਰੀਏ ਘਰੇ
ਉਹਦੇ ਮੈਂ ਤਿੰਨ ਵਜੇ ਆਈ ਸੀ, ਅੱਜ ਮੈਂ ਘੰਟਾ ਲੇਟ ਆਈ ਹਾਂ, ਧੁੱਪ ਤਾਂ ਹਜੇ ਵੀ ਖੜੀ ਆ, ਹੁਣ ਕੀ ਕਰਾਂ।
ਜਵਾਕ ਜਵਾਕਾਂ ਨੂੰ ਕਿਹਾ ਉਹਦੀ ਵਿੱਚ ਨਾਲ ਉਹਦੀ ਮਾਸੀ ਮੂਸੀ ਕੋਲੇ ਪੈ ਜਾਂਦੇ।
ਨਾ ਬਾਬਾ, ਐ ਕਿੱਥੇ ਰਿਹਾ ਜਾਂਦਾ, ਤੈਨੂੰ ਨੀ ਪਤਾ ਮੇਰੇ ਘਰ ਵਾਲਾ ਬਾਹਲਾ ਖਰਾਬ ਹੈ, ਉਹ ਤਾਂ ਦਾਰੂ ਪੀ ਕੇ ਮੈਨੂੰ ਤਾਂ ਹੱਥ ਤੜਕੇ ਉਹ ਕਰਦਾ ਹੈ, ਤੋਂਦਾ ਬੜਾ ਹੀ ਕਲੇਸ਼ ਕਰਦਾ, ਜੇ ਮੈਂ ਕਿਸੇ ਕੋਲ ਖੜ ਜਾਂਦੀ ਹਾਂ ਤਾਂ ਕਹਿੰਦਾ ਤੂੰ ਉਹਦੇ ਨਾਲ ਮਾੜੀ ਐ, ਜੇ ਮੈਂ ਕਿਸੇ ਕੋਲ ਬਹਿ ਜਾਂਦੀ ਹਾਂ ਤਾਂ ਕਹਿੰਦਾ ਤੂੰ ਉਹਦੇ ਨਾਲ ਮਾੜੀ ਐ, ਐ ਨੀ ਪਤਾ ਤੇਰੇ ਕੋਲ ਹੁਣ ਥੋਲਾ ਪਾਉਣ ਆਉਂਦੀ ਆ ਹੈਂ, ਤੇ ਤੈਨੂੰ ਹੀ ਸਮਾ ਦੇ ਵੀ ਉਹ ਬਾਬੇ ਕੋਲ ਤੂੰ ਤਾਂ ਮਾੜੀ ਹੋ ਕੇ ਜਾਂਦੀ ਐ। ਪੁੱਛ ਨਾ ਹੁਣ ਤੈਨੂੰ ਪਤਾ ਹੀ ਹੈ ਦਾਰੂ ਵਾਲੇ ਬੰਦੇ ਦਾ ਕੋਈ ਹਾਲ ਨਹੀਂ ਹੈਂ, ਜਿਹੜਾ ਕੱਟਦਾ ਉਹੀ ਨੂੰ ਪਤਾ।
ਹੋਰ ਦੱਸ ਕੋਈ ਸੇਵਾ?
ਹੋਰ ਤਾਂ ਬਾਬਾ ਸੇਵਾ ਹੀ ਸੇਵਾ ਬਸ। ਉਹ ਸਮਾਨ ਜਿਹੜਾ ਮੁੱਦੇ ਲੈ ਗਈ ਸੀ ਪੰਜੀਰੀ ਦਾ, ਤੇ ਉਹ ਫਿਰ ਮੈਂ ਕੱਲ ਕੁਛ ਪੰਜੀਰੀ ਰਲਾਉਣ ਲੱਗ ਗਈ, ਮੈਂ ਕਿਹਾ ਰਲਾਈ ਦੇਵਾਂ, ਹੁਣ ਤਾਂ ਸਿਆਲ ਚੜ ਗਿਆ ਬਾਬਾ, ਹੁਣ ਕੀ ਗੋਡੇ ਰਹਿ ਗਏ ਸਿਆਲ ਚ।
ਹਾਂ। ਅੱਛਾ। ਫਿਰ ਮੈਨੂੰ ਤਾਂ ਲਿਆ ਨਹੀਂ ਭੋਰਾ ਸੌਰੀਏ, ਬਾਬੇ ਨੂੰ ਵੀ ਲਿਆ ਕੇ ਦਿੱਤੀ ਜਾਂਦਾ।
ਬਾਬਾ ਮੇਰੇ ਤਾਂ ਯਾਦ ਨਹੀਂ ਰਹੀ, ਮੈਂ ਤਾਂ ਭੱਜੀ ਜਾਂਦੀ ਨਾ ਬੱਸ ਫੜੀ ਹੈਗੀ, ਤੇ ਜਦੋਂ ਮੈਂ ਦੂਜਾ ਤੀਜਾ ਥੋੜਾ ਪਵਾਉਣ ਆਈ, ਆਹ ਦੂਜਾ ਹੋ ਜਾਊਗਾ, ਜਿੱਦੇ ਤੀਜਾ ਤੀਜਾ ਥੋੜਾ ਪਵਾਉਣ ਆਈ ਉਹਦੇ ਮੈਂ ਜ਼ਰੂਰ ਲੈ ਕੇ ਆਉਂਗੀ, ਕਿੱਲੋ ਪੰਜੀਰੀ ਲਿਆ ਦੂੰਗੀ ਬਾਬਾ। ਮੈਂ ਤਾਂ ਪੰਜ ਕਿੱਲੋ ਘਿਓ ਦੇ ਵਿੱਚ ਪੰਜ ਕਿੱਲੋ ਹੀ ਆਟਾ ਸੁੱਟਤਾ।
ਹੁਣ ਤਾਂ ਸੌਰੀਏ ਤੇਰਾ ਚਿਹਰਾ ਵੀ ਆਣਾ ਸੂ ਸੂ ਕਰਦਾਗਾ।
ਉਹ ਤਾਂ ਬਾਬਾ ਤੈਨੂੰ ਪਤਾ ਫਿਰ ਜਦੋਂ ਬੰਦਾ ਬਿਮਾਰ ਹੁੰਦਾ ਉਹ ਤਾਂ ਕੁਛ ਨੀ ਜੀ ਕਰਦਾ ਹੈ, ਤੇ ਊਂ ਫਰਕ ਜਿਹਾ ਮੈਨੂੰ ਹੈਗਾ ਗਾ ਵਧੀਆ, ਮੈਨੂੰ ਲੱਗਦਾ ਵੀ ਤੀਜਾ ਥੋੜਾ ਪੈ ਗਿਆ ਜਦੋਂ ਮੈਂ ਜਮਾ ਠੀਕ ਹੋ ਜਾਊਂਗੀ।
ਅੱਜ ਤਾਂ ਜਮਾਂ ਤਾਂ ਲੱਗਦੀਆਂ ਕਰੀਨਾ ਕਟਾਇਆ ਵਰਗੀ।
ਨਕਟਾ ਵਰਗੇ ਬਾਬਾ ਤੂੰ ਤਾਂ ਹੁਣ ਮੈਨੂੰ ਲੱਗਦਾ ਉਹੀ ਗੱਲ, ਨਜ਼ਰ ਤੂੰ ਵੀ ਮੈਨੂੰ ਅੱਜ ਲਾਏਂਗਾ।
ਹੋਰ
ਨਜ਼ਰ ਨਾ ਲਾ ਦੇ ਬਾਬਾ, ਮੈਂ ਤਾਂ ਪਹਿਲਾਂ ਮਾਸਾ ਮਾੜੀ ਮੋਟੀ ਠੀਕ ਹੋਈ ਹਾਂ।
ਨਜ਼ਰ ਆ ਦੇਖ ਤੇਰੇ ਵਾਸਤੇ ਨਜ਼ਰ ਦਾ ਪੱਕਾ ਇੰਤਜ਼ਾਮ ਕਰਤਾ।
ਪਹਿਲਾਂ ਤਾਂ ਬਾਬਾ ਨਜ਼ਰ ਦਾ ਧਾਗਾ ਬੰਨ ਮੇਰੇ, ਹੋਰ ਤਾਂ ਦੇਖੀ ਜਾਓ।
ਹੋਰ ਨਜ਼ਰ ਦਾ ਲੈ।
ਭੂਤਨਾਥ ਭੂਤਨਾਥ ਬਾਬਾ ਚੱਬੜਦਾਸ ਜੱਬੜਦਾਸ ਜਾ ਮੁੜ ਕੇ ਇਹਦੇ ਕੋਲੇ ਨਾ ਲੱਗੇ ਭੂਤ ਪ੍ਰੇਤ ਕੋਈ, ਚੇਲਾ ਟਾਟਾ ਕਰਦੇ ਕੰਮ ਕਰਟਾ।
ਲੈ ਬਾਬਾ ਵੜਦੇ ਇੰਨਾ।
ਚੱਕ। ਹੁਣ ਤੈਨੂੰ ਭੂਤ ਨਹੀਂ ਚੰਬੜੂ ਮੈਥੋਂ ਬੜਾ, ਹੁਣ ਤੈਨੂੰ ਭੂਤ ਨਹੀਂ ਚੰਬੜੂ ਕੋਈ।
ਚੱਲ ਹੁਣ ਤਾਂ ਨਜ਼ਰ ਲੱਗਦੀ ਬਾਬਾ। ਹੂੰ, ਆਹ ਪੁੱਠੀਆਂ ਜਿਹੀਆਂ ਗੱਲਾਂ ਨਾ ਕਰਿਆ ਕਰ ਬਾਬਾ, ਐਂ ਕਹਿ ਵੀ ਨਜ਼ਰ ਲੱਗੂਗੀ ਕਿ ਨਾ ਲੱਗੂਗੀ?
ਨਜ਼ਰ ਨਹੀਂ ਲੱਗਦੀ ਭਾਈ, ਮੈਂ ਲਾਉਂਗੇ ਫੇਰ ਲੱਗੂ।
ਨਾ ਬਾਬਾ ਤੂੰ ਵੀ ਨਾ ਲਾਈ ਨਜ਼ਰ, ਮੈਨੂੰ ਤਾਂ ਨਜ਼ਰ ਵਾਲੀ ਲੱਗਦੀ ਆ। ਅਗਲਾ ਕਹਿ ਹੁੰਦਾ ਹੈ ਇੰਨੀ ਸੋਹਣੀ ਸੁਨੱਖੀ ਆ ਇਹ, ਹੈ ਮੁਟਿਆਰ ਜਵਾਨ ਆ, ਮੋਟੀ ਮੋਟੀ ਆ, ਤੇ ਉਹੀ ਗੱਲ ਅਗਲੇ ਦਿਨ ਆਇਆ ਹੁੰਦਾ ਵੀ ਮੋਟੀ ਡਾਢੀ ਆ, ਪਤਾ ਨੀ ਕਿੰਨੀ ਕੁ ਜਾਨ ਆ। ਤੈਨੂੰ ਪੁੱਤੇ ਦੀ ਜਾਨ ਭੋਰਾ ਨੀ ਹੈਗੀ ਮੇਰੇ 'ਚ।
ਹੋਰ ਦੱਸ ਕੋਈ ਕੰਮ ਤੇਰੇ ਕਰਨ ਵਾਲਾ ਕੋਈ?
ਹੋਰ ਤਾਂ ਬਾਬਾ ਕੋਈ ਕੰਮ ਨੀ ਹੈ ਕਰਨ ਵਾਲਾ। ਇੱਕ ਤਾਂ ਤੈਨੂੰ ਮੈਂ ਕਹਿੰਦੀ, ਇੱਕ ਤਾਂ ਪਾ ਦੇ ਮੇਰੇ ਥੋਲਾ, ਤੇ ਇੱਕ ਮੈਨੂੰ ਚਾਰ ਕੁ ਪੰਡਾ ਤੂੜੀ ਦਾ ਦੇ ਦੇ ਬਾਬਾ।
ਹੂੰ, ਅੱਛਾ।
ਜਿੱਦੇ ਮੈਂ ਤੀਜਾ ਥੋਲਾ ਪਾਉਣ ਆਈ ਨਾ, ਉਹਦੇ ਮੈਂ ਰੇਹੜੀ ਲਿਆਉਂਗੀ ਮੋਟਰਸਾਈਕਲ ਵਾਲੀ, ਉਹਦੇ ਵਿੱਚ ਚਾਰ ਪੰਡਾ ਧਰ ਕੇ ਲੈ ਜਾਊਂਗੀ।
ਉਹ ਤਾਂ ਚਾਰ ਦੇ ਪੰਜ ਲੈ ਜੀ ਚਾਰ ਧਰ ਕੇ ਤੈਨੂੰ ਜਵਾਬ ਆ।
ਤੇ ਇੱਕ ਤੈਨੂੰ ਬਾਬਾ ਮੈਂ ਐਂ ਕਹਿੰਦੀ ਸੀ ਵੀ ਮੈਨੂੰ ਕੰਮ ਤੇ ਲਵਾ ਜਾ ਕੋਈ ਦੋ ਚਾਰ ਘਰ ਮਿਲ ਜਾਣ ਕੰਮ ਤੇ, ਚੱਲ ਜਿਹੜਾ ਕੋਈ ਹਜ਼ਾਰ ਰੁਪਏ ਮਹੀਨਾ ਦਿਆ ਕਰੂ, ਚਾਰ ਹਜ਼ਾਰ ਰੁਪਏ ਆ ਜਾਇਆ ਕਰੂਗਾ, ਆਪਦਾ ਟਾਈਮ ਪਾਸ ਹੋਈ ਜਾਊਗਾ।
ਹਾਂ।
ਜਵਾਕ ਤਾਂ ਹੁਣ ਪਾਲਣੀ ਨੇ, ਗਾਂ ਸਿਆਲ ਦਾ ਮਹੀਨਾ ਆਉਂਦਾ, ਤੈਨੂੰ ਪਤਾ ਕੋਈ ਨੀ ਆਟੇ ਦੀ ਚੁੰਡੀ ਵੀ ਨੀ ਦਿੰਦਾ।
ਭਾਈ ਕੰਮ ਦੇ ਤਾਂ ਤੈਨੂੰ ਕੰਮ ਦੇ ਤਾਂ ਭਾਈ ਤੈਨੂੰ ਮੈਂ ਲਵਾ ਦਿਆਂ, ਜਾਣ ਸਾਣ ਮੇਰੀ ਵਾਧੂ ਆ।
ਹਾਂ ਹਾਂ, ਤੈਨੂੰ ਆਖਦੀ ਆ ਬਾਬਾ, ਤੇਰੇ ਤੋਂ ਜਾਣ ਪਛਾਣ ਵਾਧੂ।
ਹੈਂ, ਗੱਲ ਕਰ, ਅੱਜ ਕੱਲ੍ਹ ਕੰਮ ਤੇ ਲਾ ਕੇ ਨਾ ਕੋਈ ਵੀ ਬੰਦਾ ਮਾੜੀ ਨਿਗਾਹ ਝਾਕਦਾ ਹਰੇਕ ਬੰਦਾ।
ਹਾਂ ਬਾਬਾ। ਉਹ ਤਾਂ ਬਾਬਾ ਹੁਣ ਤੈਨੂੰ ਪਤਾ ਹੀ ਆ, ਅਗਲਾ ਮਜਬੂਰੀ ਦਾ ਫਾਇਦਾ ਚੱਕ ਲੈਂਦਾ ਹੈ।
ਮਜਬੂਰੀ ਦਾ ਅਗਲਾ ਕਹਿੰਦਾ ਯਾਰ ਜੇ ਅਗਲਾ ਧੱਕੇ ਨਾਲ ਹੀ ਉਹ ਕਰਦਾ ਭਾਈ, ਅੱਜ ਕੱਲ੍ਹ ਇਹੋ ਜਿਹਾ ਜ਼ਮਾਨਾ ਆ ਰਿਹਾ ਹੈਗਾ।
ਇਹ ਤਾਂ ਹੈ ਬਾਬਾ, ਇਹ ਤਾਂ ਹੈ।
ਹੈਂ, ਕੰਮ ਤੇ ਹੁਣ ਜਿਹੜੀਆਂ ਜਾਂਦੀਆਂ ਨੇ ਵਿਚਾਰੀਆਂ ਆਪਦੀ ਜਾਂਦੀਆਂ ਤਾਂ ਉਹ ਆਪਦੇ ਹੱਥਾਂ ਦੀ ਮਿਹਨਤ ਕਰਨ ਖਾਤਰ ਨੂੰ ਗੱਲ ਕਰ, ਲੋਕ ਉਹਨਾਂ ਦਾ ਫਾਇਦਾ ਚੱਕਦੇ ਨੇ।
ਹਾਂ, ਪਰ ਲੋਕ ਨਹੀਂ ਟਿਕਦੇ, ਫਾਇਦਾ ਚੱਕਦੇ ਲੋਕ, ਨਹੀਂ ਟਿਕਦੇ ਤੂੰ ਤਾਂ ਲਾਉਣੋਂ ਹੈਂ।
ਤੂੰ ਤਾਂ ਵੀ ਲੋਕ ਚੱਕਦੇ ਨਹੀਂ ਭਾਈ ਫਾਇਦਾ, ਵੀ ਅਗਲੀ ਆਇਆ ਨਹੀਂ ਸੋਚਦੇ ਵੀ ਉਹਦੀ ਮਜਬੂਰੀ 'ਚ ਕੰਮ ਕਰਨ ਆਉਂਦੀ ਆ।
ਹਾਂ ਹਾਂ, ਵੀ ਸਾਡੀ ਵੀ ਭੈਣ ਹੋਊਗੀ ਘਰੇ, ਸਾਡੀ ਵੀ ਮਾਂ ਹੋਊਗੀ ਘਰੇ, ਹੈਂ, ਵੀ ਕੋਈ ਆਪਦੀ ਮਜਬੂਰੀ ਦਾ ਮਾਰਾ ਆਪਦੇ ਘਰੋਂ ਨਿਕਲਦਾ ਕੰਮ ਕਰਨ ਦਾ ਮਾਰਾ।
ਸਾਡੀ ਵੀ ਹੈਂ ਹੈਂ ਹੁਣ ਤੇਰਾ ਕਿਹੜਾ ਜੀ ਕਰਦਾ ਕੰਮ ਕਰਨ ਨੂੰ, ਜਵਾਕਾਂ ਦੀ ਮਾਰੀ ਤੂੰ ਕੰਮ ਕਰਦੀ ਆ।
ਬਾਬਾ ਮੈਂ ਤਾਂ ਨਾ ਹੁਣ ਉਹੀ ਗੱਲ ਤੈਈਓ ਕਹਿੰਦੀ ਸੀ, ਮੈਂ ਕਿਹਾ ਬਾਬੇ ਨੂੰ ਆਖ ਕੇ ਆਉਂਗੀ ਵੀ ਮੈਨੂੰ ਕਿਤੇ ਕੰਮ ਤੇ ਲਵਾ ਦੇ, ਨਿੱਕੇ ਨਿੱਕੇ ਜਵਾਕ ਨੇ, ਗਾਂ ਸਿਆਲ ਦਾ ਮਹੀਨਾ ਗਾ, ਔਖਾ ਹੋ ਜੂ ਕੱਢਣਾ।
ਕੰਮ ਤਾਂ ਹੁਣ ਆਇਆ ਭਾਈ, ਹੁਣ ਮੈਂ ਬਾਰਾਂ ਸੌ ਹੁਣ ਮੈਂ ਬਾਰਾਂ ਸੌ ਰੁਪਇਆ ਦਿੰਦਾ ਗਾ।
ਹਾਂ ਬਾਬਾ।
ਹੈਂ, ਚਲੋ ਪਿੰਡ ਚੋਂ ਆਉਂਦੀ ਆ, ਉਹਨੂੰ ਬਾਰਾਂ ਸੌ ਰੁਪਇਆ ਮਹੀਨਾ ਦੇ ਦੇਣਾ, ਦੁੱਧ ਲੈ ਜਾਂਦੀ ਆ ਪਾਈਆ।
ਹਾਂ ਇਹ ਤਾਂ ਹੈ ਬਾਬਾ।
ਹੈਂ, ਚੱਲ ਤੂੰ ਪੰਦਰਾਂ ਸੌ ਲੈ ਲਿਆ ਕਰੇਂਗੀ, ਦੁੱਧ ਨਹੀਂ ਲਿਆਇਆ ਕਰੇਂਗੀ।
ਬਾਬਾ ਦੁੱਧ ਤਾਂ ਉਹੀ ਗੱਲ, ਹੁਣ ਮੈਂ ਦੁੱਧ ਵੀ ਮਹਿੰਗੇ ਹੋ ਰਹੇ ਨੇ, ਤੂੰ ਮੈਨੂੰ ਬਾਬਾ ਬਾਰਾਂ ਸੌ ਹੀ ਦੇ ਦਿਆ ਕਰੀ ਭਾਵੇਂ ਦੀ, ਮੈਨੂੰ ਦੁੱਧ ਨਾਲ ਦੇ ਦਿਆ ਕਰੀ, ਅੱਧਾ ਕਿੱਲੋ ਦੁੱਧ ਦੇ ਦਿਆ ਕਰੀ ਇੱਕ ਟਾਈਮ।
ਤੇ ਹੁਣ ਲੋਕ ਭਈ ਐਂ ਕਹਿਣਗੇ ਕਿ ਫਿਰ ਐਂ ਕਹਿਣਗੇ ਚਕੇੜੇ ਨੇ ਬਾਬੇ ਨੇ ਜਨਾਨੀ ਰੱਖ ਲਈ, ਕਿਹੜਾ ਇੱਕ ਬੰਦਾ।
ਬਾਬਾ ਹੁਣ ਉਹੀ ਗੱਲ, ਦਾਤੀ ਦੇ ਤਾਂ ਇੱਕ ਪਾਸੇ ਦੰਦੇ ਹੁੰਦੇ ਨੇ ਤੇ ਲੋਕਾਂ ਦੇ ਤਾਂ ਦੋਹਾਂ ਪਾਸੇ ਨੇ, ਲੋਕਾਂ ਨੇ ਨਾ ਪਰਵਾਹ ਕਰੇ ਬਾਬਾ।
ਫਿਰ ਭਈ ਤੂੰ ਮੇਰੀ ਕਰ ਦਿਆ ਕਰ ਕੰਮ ਆ ਕੇ।
ਕਰ ਜਿਆ ਕਰੂੰ ਬਾਬਾ, ਉਹਦੇ ਕਿੰਨੇ ਕੁ ਦਿਨ ਲੱਗਣਗੇ ਪੂਰੇ ਹੋਣ ਦੇ? ਉਹਦੇ ਕੋਲ ਤਾਂ ਘਰ ਵੀ ਵਾਹਵਾ ਹੋਣਗੇ।
ਉਹਦੇ ਉਹ ਉਹ ਤਾਂ ਭਈ ਹੁਣ ਆਹ ਮਹੀਨਾ ਪੂਰਾ ਹੋ ਗਿਆ, ਉਹਦਾ ਜਵਾਬ ਦੇਗੀ ਮੈਨੂੰ।
ਅੱਛਾ ਕਿਉਂ?
ਹੋਰ ਉਹ ਕਹਿੰਦੀ ਭਈ ਮੇਰਾ ਸਰਦਾ ਨਹੀਂ ਆ, ਕਹਿੰਦੀ ਭਈ ਬਾਹਲੇ ਘਰ ਹੋ ਗਏ ਮੇਰੇ ਕੋਲ।
ਅੱਛਾ ਫਿਰ ਬਾਬਾ ਮੈਂ ਲੱਗ ਜੂ।
ਆ ਦੇ ਉਵੇਂ ਕਰੀ ਪਿਆ ਭਾਈ ਸਾਰਾ ਬੋਕਰ ਬੁੱਕਰ ਨਹੀਂ ਮਾਰੀ।
ਕੋਈ ਨਾ ਬਾਬਾ, ਫਿਰ ਮੈਂ ਕਰ ਜਿਆ ਕਰੂੰਗੀ।
ਉਹ ਗੱਲ ਕਰ ਆਏ ਆ, ਮੈਨੂੰ ਔਖਾ ਔਖਾ ਤਾਂ ਹੈਗਾ ਬਾਬਾ, ਹੁਣ ਮੈਂ ਵੀ ਕੀ ਕਰਾਂ, ਹੁਣ ਮੈਂ ਅਸੀਂ ਉੱਥੇ ਕਿਰਾਏ ਤੇ ਰਹਿੰਦੇ ਆ।
ਉਹ ਫਿਰ ਤੜਕੇ ਤੈਨੂੰ ਆਉਣਾ ਜਾਣਾ ਔਖਾ ਹੋ ਜੂ ਭਾਈ। ਤੂੰ ਐਂ ਕਰਨਾ ਫਿਰ, ਤੂੰ ਸਕੂਟਰੀ ਲੈ ਜਾ ਕਰੀ ਆਪਣੀ, ਵਾਧੂ ਹੀ ਖੜੀ ਆ।
ਸਕੂਟਰੀ ਤਾਂ ਬਾਬਾ ਮੈਨੂੰ ਚਲਾਉਣੀ ਨਹੀਂ ਆਉਂਦੀ, ਐ ਨੀ ਪਤਾ ਲੱਤ ਲੱਤ ਗੋਡਾ ਤੜਾ ਕੇ ਬਹਿ ਜਾ ਕੋਈ।
ਸਿਖਾ ਦੂੰਗਾ ਮੈਂ ਦੋ ਦਿਨਾਂ ਚ।
ਨਾ ਬਾਬਾ, ਫਿਰ ਉਹੀ ਗੱਲ, ਸ਼ੱਕ ਤਾਂ ਫਿਰ ਮੱਲੋ ਜੋਰੀ ਕਰਦੀ ਨੇ ਦੁਨੀਆ, ਅਗਲੇ ਕਹਿਣਗੇ ਬਾਬਾ ਸਕੂਟਰੀ ਕਿਉਂ ਸਿਖਾਉਂਦਾ ਫਿਰਦਾ ਇਹਨੂੰ।
ਕੋਈ ਕਿਸੇ ਨੂੰ ਹੋਰ ਕਹਿ ਦਾਂਗੇ, ਕਿਸੇ ਕੁੜੀ ਕੱਤਰੀ ਨੂੰ ਕਹਿ ਦਾਂਗੇ ਸਿਖਾ ਦੂਗੀ।
ਚੱਲ ਕੋਈ ਨਾ ਬਾਬਾ, ਜੇ ਮੈਂ ਸਕੂਟਰੀ ਸਿੱਖ ਗਈ ਤਾਂ ਮੈਂ ਲੈ ਜਾਇਆ ਕਰੂੰਗੀ, ਨਹੀਂ ਮੈਂ ਤੜਕੇ ਅੱਠ ਵਾਲੀ ਬੱਸ ਤੇ ਆ ਜਾਇਆ ਕਰੂੰਗੀ ਤੇ ਪੰਜ ਵਾਲੀ ਬੱਸ ਤੇ ਵਗ ਜਾਇਆ ਕਰੂੰਗੀ। ਵੀ ਦਿਨੇ ਮੈਂ ਇੱਥੇ ਹੀ ਰਿਹਾ ਕਰੂੰਗੀ, ਕੰਮ ਧੰਦਾ ਕਰ ਜਾਇਆ ਕਰੂੰਗੀ।
ਚੱਲ ਭਾਈ। ਆ ਜਿਹੜੇ ਆਂ ਤਾਂ ਬਾਰਾਂ ਕੁ ਵਜੇ ਬਾਕੀ ਭਵਾਂ ਦੀ ਆਪਾਂ ਨੂੰ ਕੋਈ ਇੰਨੀ ਚੱਕਰ ਵੀ ਨਹੀਂ, ਰੋਟੀਆਂ ਲਾ ਗਈ ਮੇਰੀਆਂ।
ਹਾਂ ਬਾਬਾ, ਉਹ ਤਾਂ ਉਹੀ ਗੱਲ ਆ ਬਾਬਾ, ਆਪਦਾ ਘਰ ਦਾ ਚੱਲ ਘਰ ਦਾ ਮਸਲਾ ਹੋ ਜਾਂਦਾ ਨਾ।
ਹਾਂ।
ਹੁਣ ਜਦੋਂ ਇੱਕ ਬੰਦੇ ਨਾਲ ਘਰ ਦਾ ਘਰ ਵਾਂਗੂ ਘਰ ਬਣ ਜੇ, ਉਹ ਤਾਂ ਇਹ ਚੀਜ਼ ਸੋਚ ਲੈਂਦਾ, ਤੇ ਜੇ ਕੋਈ ਹੋਰ ਹੋਵੇ ਉਹ ਤਾਂ ਅਗਲਾ ਹੀ ਕਹਿੰਦਾ ਵੀ ਅੱਠ ਵਜੇ ਆ ਤੇ ਅੱਠ ਪੰਜ ਵਜੇ ਜਾ।
ਫਿਰ ਤੂੰ ਐਂ ਕਰੀ, ਤੂੰ ਉਹਨੂੰ ਉਰੋਂ ਹੀ ਲੈ ਆਗਾ ਜੇ ਕਿਰਾਏ 'ਤੇ ਰਹਿਣੇ, ਉੱਥੇ ਇੱਥੇ ਰਹਿਣ ਲੱਗ ਜਾਊ ਮੇਰੇ ਕੋਲ।
ਬਾਬਾ ਉੱਥੇ ਸਾਨੂੰ ਕਈ ਸਾਲ ਹੋ ਗਏ, ਦਸ ਬਾਰਾਂ ਸਾਲ ਹੋ ਗਏ ਰਹਿੰਦਿਆਂ ਨੂੰ, ਤੈਨੂੰ ਪਤਾ ਗਾ ਫਿਰ ਇਹ।
ਇੱਧਰਲੇ ਕਮਰੇ 'ਚ ਭਾਈ ਤੁਸੀਂ ਰਹਿਣ ਲੱਗ ਜਾਓ, ਇੱਧਰਲੇ 'ਚ ਮੈਂ ਰਹਿ ਜਾਇਆ ਕਰੂੰਗਾ।
ਨਾ ਬਾਬਾ, ਉਹਦਾ ਦਾਰੂ ਪਹਿਲਾਂ ਪੀਂਦਾ ਮੇਰੇ ਘਰ ਵਾਲਾ, ਇਹ ਲੋਟ ਨਹੀਂ ਆਉਂਦਾ ਵਿੱਚ।
ਉਹਨੂੰ ਲੋਟ ਕਰ ਲਾਂਗੇ ਧਾਗਿਆਂ ਧੁੱਗਿਆਂ ਨਾਲ।
ਨਾ ਬਾਬਾ, ਬਾਹਲਾ ਹਰਾਮੀ ਆ ਉਹ ਤਾਂ, ਇਹਨੂੰ ਪਤਾ ਤੇਰਾ ਵੀ ਜਲੂਸ ਕੱਢਦੇ ਇੱਥੇ ਪਿੰਡ 'ਚ।
ਹਰਾਮੀ ਕੀ ਹਰਾਮ, ਟੱਪਾ ਨਾਲ ਲੋਟ ਕਰ ਲਾਂਗੇ ਫਿਰ।
ਨਾ ਨਾ ਬਾਬਾ, ਐਵੇਂ ਤੇਰੇ ਵਰਗੇ ਸਿਆਣੇ ਬਿਆਣੇ ਬੰਦੇ ਦੀ ਕਾਹਨੂੰ ਉਹ ਕਰ।
ਉਹ ਨਾਲੇ ਮੇਰੀਆਂ ਗਾਈਆਂ ਗੁਈਆਂ ਸਾਂਭ ਲਿਆ ਕਰੂਗਾ ਉਹ।
ਨਾ ਬਾਬਾ, ਇੰਨਾ ਕਿੱਥੇ ਐ, ਜੇ ਇੰਨਾ ਕੁਛ ਕਰਨ ਵਾਲਾ ਹੋਵੇ ਤਾਂ ਮੈਂ ਕੋਈ ਕੰਮ ਤੇ ਲੱਗਾ, ਟੱਕਾ ਨੀ ਤੋੜਦਾ ਉਹ ਤਾਂ। ਐਵੇਂ ਤੇਰੇ ਸਿਆਣੇ ਬਿਆਣੇ ਬੰਦੇ ਦੀ ਮੈਂ ਕਿਉਂ ਬਦਨਾਮੀ ਕਰਾਵਾਂ, ਉਹ ਤਾਂ ਜਿਹੋ ਜਿਹਾ ਹੈਗਾ ਹੈਗਾ।
ਉਹਦਾ ਭਾਈ ਉਹਦਾ ਫਿਰ ਉਹਦਾ ਤੈਨੂੰ ਵੀ ਨਹੀਂ ਸਾਂਭਦਾ ਭਾਈ ਫਿਰ ਇਸ ਹਿਸਾਬ ਨਾਲ ਤਾਂ।
ਨਾ ਬਾਬਾ, ਬਸ ਚੁੱਪ ਚ ਹੀ ਭਲੀ ਐ। ਉਹੀ ਗੱਲ, ਜਵਾਕ ਜੰਮ ਕੇ ਡੇਗ ਤੇ ਚਾਰ, ਤੇ ਹੁਣ ਖਵਾਉਣਾ ਪਿਆਉਣਾ ਤਾਂ ਤਾਂ ਗੱਲ ਜਨਾਨੀ ਦੇ ਸਾਰੇ ਆ ਹੁਣ। ਉਹ ਤਾਂ ਹੁਣ ਨਸ਼ੇ ਨਾਲ ਡੱਕ ਕੇ ਪੈ ਜਾਂਦਾ ਮੌਜਾਂ ਦਰ ਦਰੂ ਪੀ ਕੇ। ਹੁਣ ਮੈਨੂੰ ਤਾਂ ਬਾਬਾ ਹੱਥ ਦੇ ਜਵਾਕ ਤੋੜ ਤੋੜ ਖਾਣਗੇ, ਇਹ ਰੋਟੀ ਖਾਣੀ ਆ, ਦਾਲ ਲਿਆ ਹੈ, ਇੱਕ ਜ਼ੁਕਾਮ ਹੈ ਆ, ਨਜ਼ਰ ਨੂਜ਼ਰ ਨੇ ਮੈਨੂੰ ਤਾਂ ਤਪਾ ਲਈ।
ਕੋਈ ਨਾਜਰੇ ਦਾ ਸਮਾਨ ਮੈਂ ਲਿਆਇਆ ਭਾਈ, ਅੱਜ ਗਿਆ ਸੀ ਮੰਡੀ।
ਹਾਂ ਬਾਬਾ।
ਨਾਲ ਤਾਂ ਖਾਸ ਖਾਸ ਖੋਪੇ ਦਾ ਗੁੱਟ ਖਾਸਾ ਸਮਾਨ ਲਿਆਇਆ ਮੈਂ, ਦਵਾਈ ਬਣਾਉ ਕੱਲ੍ਹ ਨੂੰ।
ਬਣਾ ਕੇ ਬਾਬਾ ਤੂੰ ਹੀ ਦੇ ਦੀ ਮੈਨੂੰ ਤਾਂ।
ਫਿਰ ਤੂੰ ਕੱਲ੍ਹ ਨੂੰ ਆ ਜੀ ਬਾਰਾਂ ਕੁ ਵਜੇ, ਪੀਣੀ ਪਊ ਤੈਨੂੰ ਉਹ ਆ ਕੇ।
ਠੀਕ ਹੈ ਬਾਬਾ, ਲੈ ਥੋੜਾ ਪਾ ਦੇ ਫਿਰ ਮੈਂ ਜਾਊਂਗੀ ਵੀ।
ਹੌਲਾ ਦਾ ਚੱਲ ਪਾ ਦੇਣਾ, ਫਿਰ ਅੰਦਰ ਹੀ ਜਾਣਾ ਪਊ ਭਾਈ।
ਕੋਈ ਨਾ ਬਾਬਾ, ਪਾ ਦੇ ਫਿਰ ਹੁਣ।
ਆ ਜਾ ਭਾਈ ਫਿਰ, ਚਲੋ ਤਰੂ ਮੰਤਰ।
ਮੈਂ ਤਾਂ ਆਖ ਲਿਆ, ਮੈਂ ਕਿਹਾ ਬਾਬਾ ਮੈਨੂੰ ਲਾਂਭਾ ਦਊਗਾ ਵੀ ਭਾਈ ਤੂੰ ਕੱਲ ਨਾ ਆਈ ਹੈਂ, ਮੈਂ ਕਿਹਾ ਬਾਬੇ ਨੂੰ ਕੀ ਜਵਾਬ ਦਊਂਗੀ।
ਉਹ ਭਾਈ ਮੈਂ ਤਾਂ ਹੁਣ ਕੱਲ੍ਹ ਵੀ ਡਿੱਕੀ ਗਿਆ ਤੈਨੂੰ ਮੈਂ ਤਾਂ।
ਮੈਂ ਕਿਹਾ ਚੱਲ ਬਾਬੇ ਨੂੰ ਪਤਾ ਹੀ ਹੈ, ਬਾਬੇ ਨੂੰ ਕੱਲ ਰਾਮ ਕਹਾਣੀ ਦੱਸ ਕੇ ਆਈ ਆ ਮੈਂ ਵੀ ਐਂ ਕਰਕੇ ਬਾਬਾ ਬੰਦਾ ਤਾਂ ਹੁਣ ਕੰਮ ਕਰਦਾ ਨਹੀਂ ਹੈ, ਵੀ ਆਪ ਨੂੰ ਕਰਨਾ ਪੈਂਦਾ ਹੈਗਾ।
ਉਹ ਮੈਨੂੰ ਪਤਾ ਸੀ ਭਾਈ ਆਣੀ ਤੂੰ ਵੀ, ਚੱਲ ਅੱਜ ਨਹੀਂ ਆਇਆ ਗਿਆ, ਕੱਲ੍ਹ ਨੂੰ ਆ ਜਾਊਗੀ।
ਹਾਂ, ਤੇ ਵੀ ਬਾਬਾ ਆਪਣੀ ਮਜਬੂਰੀ ਸਮਝ ਲੂਗਾ ਮੇਰੀ ਹੈਂ।
ਬਾਬੇ ਨੇ ਥੋੜਾ ਬਾਬੇ ਨੇ ਥੌਲਾ ਹੀ ਇਸ ਹਿਸਾਬ ਨਾਲ ਪਾਇਆ ਸੀ ਭਾਈ ਵੀ ਆਓ ਆਵੇਂਗੀ ਤੂੰ ਥੌਲਾ ਪਾ
ਨਾ ਬਾਬਾ, ਜੇ ਮੈਨੂੰ ਫਰਕ ਪਿਆ ਮੈਂ ਫੇਰ ਹੀ ਆਈ ਆ। ਹੈਂ।
ਭਾਈ ਜਿਹੜੀ ਤੇ ਕੇਰਾ ਥੌਲਾ ਪਾ ਦੇਣਾ ਮੈਂ ਉਹ ਆਉਂਦੀ ਆ ਮੁੜ ਕੇ ਫਰਕ ਪੈਂਦਾ ਗਾ।
ਹਾਂ, ਇਹ ਤਾਂ ਹੈ ਬਾਬਾ, ਉਹੀ ਤਾਂ ਗੱਲ ਆ ਬਾਬਾ। ਮੈਂ ਤਾਂ ਹੋਰ ਵੀ ਚਾਰ ਦਿਨਾਂ ਨੂੰ ਕਿਹਾ ਸੀ, ਮੈਂ ਕਿਹਾ ਉੱਥੇ ਬਾਬਾ ਹੈਗਾ ਤੇ ਬਲਾਈ ਵਧੀਆ ਇਲਾਜ ਕਰਦਾ, ਮੈਂ ਥੋੜਾ ਥੋੜਾ ਵਧੀਆ ਪਾਉਂਦਾ ਗਾ ਜੇ ਪਵਾਉਣਾ ਹੋਵੇ ਤਾਂ। ਤੇ ਉਹ ਮੈਨੂੰ ਕਹਿੰਦੀ ਸੀਗੀ, ਕਹਿੰਦੀ ਭੈਣ ਮੈਂ ਚੱਲੂਗੀ ਤੇਰੇ ਨਾਲ। ਅੱਜ ਤਾਂ ਉਹਨੂੰ ਟਾਈਮ ਨਹੀਂ ਹੈਗਾ ਸੀ, ਤੇ ਮੈਂ ਉਹਨੂੰ ਆਖਿਆ ਪੰਗਾ ਭੈਣੇ ਜੇ ਜਾਏਂਗੀ ਤਾਂ ਮੈਨੂੰ ਦੱਸ ਦੀ, ਮੈਂ ਬਾਬੇ ਕੋਲ ਤੈਨੂੰ ਨਾਲ ਲੈ ਚੱਲੂੰਗੀ।
ਲੈ ਭਾਈ ਫਿਰ ਬੈਠ ਲੋਟ ਹੋ, ਹੁਣ ਤੇਰਾ ਪੱਕਾ ਇਲਾਜ ਹੋ ਗਿਆ।
ਠੀਕ ਹੈ ਬਾਬਾ, ਬਸ ਇੱਕ ਥੋੜਾ ਰਹਿ ਗਿਆ, ਉਹ ਵੀ ਮੈਂ ਪਵਾ ਜੂੰਗੀ ਫਿਰ।
ਉਹਦਾ ਫਿਰ ਫਿਰ ਆਇਆ ਕਰੀ ਭਾਈ ਤੂੰ ਇੱਕ ਰਾਤ ਹੀ ਰਹਿ ਗਈ ਉੱਤੇ ਇੱਥੇ।
ਨਾ ਰਾਤ ਤੱਕ ਇੱਥੇ ਬਾਬਾ, ਉਹ ਥੋੜਾ ਮੈਂ ਪਵਾ ਕੇ ਉਹਦੀ ਮੁੜ ਜੂੰਗੀ।
ਹੈਂ,
ਹੈਂ, ਫਿਰ ਤਾਂ ਮੈਂ ਕੰਮ ਤੇ ਪੱਕਾ ਲੱਗ ਜੂੰਗੀ ਜੇ ਮੈਂ ਵਧੀਆ ਤੰਦਰੁਸਤ ਹੋ ਜਾ।
ਤੰਦਰੁਸਤ ਹੋ ਗਈ ਹੁਣ ਸੌਰੀਏ।
ਹਾਂ, ਐ ਤਾਂ ਫਰਕ ਤਾਂ ਬਾਬਾ ਪੈਂਦਾ ਹੈ ਮਾੜਾ ਮੋਟਾ। ਆਏ ਮੇਰੇ ਇੱਥੋਂ ਚੀਸਾਂ, ਇਹ ਜਿਹੜੀ ਚੀਸਾਂ ਪੈਂਦੀਆਂ ਸੀ ਉਹ ਭਾਫਾਂ ਭਾਫ ਨਿਕਲੀ ਆਏ ਅੱਗ ਵਾਂਗੂ ਥੋਲੇ ਦੇ ਨਾਲ।
ਹੂੰ ਅਜੇ ਤਾਂ ਘੱਟ ਨਿਕਲੀ ਆ, ਹਜੇ ਤਾਂ ਦਸ ਮਾਰ ਕੇ ਦੱਬਣ ਨਹੀਂ ਦਿੱਤੀ।
ਪਸੀਨਾ ਆ ਜਾਂਦਾ ਬਾਬਾ, ਪਸੀਨਾ ਜੇ ਤੂੰ ਥੋੜਾ ਪਾਉਣਾ।
ਇਹ ਨਾੜ ਦੱਬੇ ਤੋਂ ਭਾਈ ਫੇਰ ਕਾਹਨੂੰ ਨਾੜ ਹਰੇਕ ਨੂੰ ਦੱਬੀ ਨਹੀਂ ਜਾਂਦੀ।
ਹਾਂ, ਇਹ ਤਾਂ ਹੈ। ਇਹ ਸਾਡੇ ਵੀ ਇੱਕ ਬੇਬੇ ਹੁੰਦੀ ਸੀ, ਉਹ ਪਾਉਂਦੀ ਹੁੰਦੀ ਸੀ ਬਾਬਾ ਤੇਰੇ ਵਾਂਗੂ ਥੋੜਾ।
ਜਿਹੜਾ
ਗੱਲ ਕਰ ਵੀ ਨਾ, ਉਹ ਵਿਚਾਰੀ ਦੀ ਡੈਥ ਹੋ ਗਈ ਹੁਣ।
ਇਹ ਨਾੜ ਭਾਈ ਮ- ਗੁੱਠੇ ਨਾਲ ਦੱਬਣੀ ਪੈਂਦੀ ਆ, ਗੁੱਠੇ ਦੇ ਦਾਬ ਨਾਲ,
ਹਾਂ, ਉਹ ਵੀ ਮੈਨੂੰ ਕਹਿੰਦੀ ਹੁੰਦੀ ਸੀ, ਕਹਿੰਦੀ ਇਹ ਹਰ ਇੱਕ ਨੀ ਥੋੜਾ ਪਾ ਸਕਦਾ ਹੁੰਦਾ ਇਹੋ ਜਿਹਾ।
ਗੁੱਠੇ ਦੀ ਦਾਬ ਨਾਲ ਪਾਉਣੀ ਪੈਂਦੀ ਆ ਇਹ ਨਾੜ ਦੱਬ ਕੇ।
ਹਾਂ, ਚੱਲ ਠੀਕ ਆ ਬਾਬਾ, ਫਿਰ ਮੈਂ ਜਾਨੀ ਆ।
ਬਹਿ ਜਾ ਭਾਈ ਦੋ ਮਿੰਟ
ਅੱਜ ਤਾਂ ਮੈਂ ਉੱਧਰ ਵੀ ਨੀ ਗਈ ਬਾਬਾ ਸਾਡੇ ਰਿਸ਼ਤੇਦਾਰਾਂ ਦੇ। ਅੱਜ ਤਾਂ ਮੈਂ ਸਿੱਧੀ ਅੱਡੇ ਤੋਂ ਉਤਰ ਕੇ ਇੱਧਰ ਹੀ ਆ ਗਈ। ਮੈਂ ਕਿਹਾ ਪਹਿਲਾਂ ਬਾਬੇ ਕੋਲ ਹੀ ਜਾਣ ਦੇ, ਉਹਨਾਂ ਕੰਨੀ ਵੀ ਜਾ ਕੇ ਆਉਂਗੀ ਮੈਂ। ਉਹ ਉਹਦੇ
ਭਾਈ, ਉਹ ਤਾਂ ਰਹੀ ਗਿਆ ਸੱਚ ਜਿਹੜਾ ਕੰਮ ਸੀ।
ਨਾ ਨਾ ਕੋਈ ਨਾ ਬਾਬਾ। ਅੱਛਾ ਹਾਂ, ਛਿੱਟੇ ਨੀ ਮਾਰੇ ਬਾਬਾ ਉੱਥੇ ਅੰਦਰ। ਫਿਰ ਬਾਬਾ ਤੂੰ ਭੁੱਲ ਜਾਣਾ ਥੋੜਾ ਪਾਉਂਦਾ ਪਾਉਂਦਾ।
ਚੱਲ ਇਹ ਤਾਂ ਭਾਈ ਮਗਰੋਂ ਵੱਜ ਗਏ ਤਾਂ ਇੱਕੋ ਹੀ ਗੱਲ ਆ, ਮਗਰੋਂ ਹੀ ਵੱਜਦੇ ਹੁੰਦੇ ਨੇ ਥੌਲਾ ਪਾਉਣ ਤੋਂ।
ਹਾਂ, ਉਦੋਂ ਵੀ ਤਾਂ ਮੈਂ ਮਗਰੋਂ ਹੀ ਮਾਰੇ ਛਿੱਟੇ।
ਹਾਂ,
ਚੱਲ ਕੋਈ ਨਾ ਬਾਬਾ, ਫਿਰ ਮੈਂ ਆ ਜਾਊਂਗੀ। ਤੇ ਹੁਣ ਆਪਣੀ ਅਹ, ਗੱਲ ਹੋ ਗਈ, ਬਾਰਾਂ ਸੌ ਹੀ ਦੇਗਾ ਬਾਬਾ ਫਿਰ ਮੈਨੂੰ।
ਪੰਦਰਾਂ ਸੌ ਲੈ ਲਈ ਭਾਈ, ਚੱਲ ਕੋਈ ਨਾ।
ਗਰੀਬਣੀ ਆ ਬਾਬਾ, ਤੂੰ ਆਪ ਹੀ ਦੇਖ ਲੈ ਨਾ। ਪੁੰਨ ਪੁੰਨੀ ਆ ਬਾਬਾ।
ਧਾਰ ਧੂਰ ਕੱਢਦਾ ਕਰੀ ਮੇਰੀ ਗਾਂ ਦੀ, ਗਾਂ ਦੀ ਧਾਰ ਧੂਰ
ਮੈਂ ਤੈਨੂੰ ਤਾਂ ਕਹਿੰਦੀ ਪੰਜ ਵਜੇ ਆ ਜਾਇਆ ਕਰੂੰਗੀ, ਮੈਂ ਨਾਲ ਧਾਰ ਧੂਰ ਕੱਢ ਜਾਇਆ ਕਰੂੰਗੀ ਤੇ ਹਾਂ, ਨਾਲ ਮੈਂ ਰੋਟੀ ਬਣਾ ਜਾਇਆ ਕਰੂੰਗੀ।
ਹੋਰ ਨਾਲ ਦੁੱਧ ਲੈ ਜਾ ਕਰੀ,
ਮੈਂ ਹੁਣ ਅੱਠ ਅੱਠ ਵਜੇ ਤਾਂ ਮੈਂ ਆਇਆ ਕਰੂੰ, ਨਾਲ ਤਾਂ ਤੜਕੇ ਦੀ ਰੋਟੀ ਲਾ ਦਿਆ ਕਰੂੰ ਬਾਬਾ, ਨਾਲੇ ਮੈਂ ਹੱਥ ਦੀ ਲਾ ਦਿਆ ਕਰੂੰ ਪੰਜ ਵਜੇ ਜੋ ਜਾਇਆ ਕਰੂੰਗੀ।
ਹੋਰ ਨਾਲ ਤੇਰਾ ਖਰਚਾ ਕੱਢ ਦੂਗਾ, ਚਾਹ ਪਾਣੀ ਪੀ ਲਿਆ ਕਰੇਂਗੀ।
ਖਰਚਾ ਤਾਂ ਬਾਬਾ ਫਿਰ ਜਵਾਕਾਂ ਨੂੰ ਕੌਣ ਉਹ ਕਰੂਗਾ?
ਉਹ ਜਵਾਕ ਜਦੇ ਛੁੱਟੀ
ਮੇਰਾ ਤਾਂ ਖਰਚਾ ਘੱਟ ਆ, ਮੈਂ ਤਾਂ ਭੁੱਖੀ ਵੀ ਰਹਿ ਕੇ ਕੱਟ ਲੂੰਗੀ।
ਜਿੱਦੇ ਛੁੱਟੀ ਹੋਇਆ ਕਰੂ ਤੇ ਜਵਾਕਾਂ ਨੂੰ ਨਾਲ ਲੈ ਆਇਆ ਕਰੀ।
ਮੈਂ ਤਾਂ ਬਾਬਾ ਭੁੱਖੀ ਰਹਿ ਕੇ ਵੀ ਟਾਈਮ ਪਾਸ ਕਰ ਲੈਂਦੀ, ਗੱਲ ਕਰ ਜਵਾਕਾਂ ਦਾ ਔਖਾ ਹੈ।
ਉਹ ਜਵਾਕਾਂ ਨੂੰ ਨਾਲ ਲੈ ਆਇਆ ਕਰੀ ਉਦੋਂ।
ਇੱਕ ਮੌਕੇ ਤਾਂ ਬਾਬਾ ਇਹੋ ਜਿਹਾ ਦਿਨ ਆਉਂਦਾ ਕਦੇ ਕਦੇ ਤਾਂ ਵੀ ਚਾਹ ਕੰਨੀ ਬੈਠੇ ਰਹਿੰਦੇ, ਚਾਹ ਕੰਨੀ ਵੀ ਝਾਕਦੇ ਆ।
ਹੈਂ।
ਜਦੋਂ ਤੈਨੂੰ ਕਹਿ ਤਾ ਵੀ ਜਿੱਦੇ ਛੁੱਟੀ ਹੋਵੇ, ਜਵਾਕਾਂ ਨੂੰ ਮਹੀਨੇ ਦੀਆਂ ਛੁੱਟੀਆਂ ਹੋਣ, ਮਹੀਨਾ ਤੂੰ ਜਵਾਕਾਂ ਨੂੰ ਇੱਥੇ ਹੀ ਲੈ ਆਇਆ ਕਰੀ ਨਾਲ ਰੋਜ਼ ਤੜਕੇ।
ਨਾ ਕੋਈ ਨਾ ਬਾਬਾ, ਬਹੁਤ ਬਹੁਤ ਤੇਰਾ ਧੰਨਵਾਦ ਜਿਹੜਾ ਤੂੰ ਮੈਨੂੰ ਐਂ ਕਹਿ ਤਾ।
ਹੈਂ ਜਾਂ ਇਹ ਤੇਰੇ ਜਵਾਕ ਹੋਏ ਜੇ ਮੇਰੇ ਜਵਾਕ।
ਇਹ ਤਾਂ ਹੈ ਬਾਬਾ।
ਹੈਂ
ਕੋਈ ਨਾ ਬਾਬਾ, ਮੈਂ ਉਹੀ ਗੱਲ
ਉਹਨਾਂ ਦੇ ਕਰਮ ਉਹਨਾਂ ਨਾਲ ਨਾ ਹੈਂ ਕੀ ਪਤਾ ਉਹ ਉਹਨਾਂ ਦਾ ਕੀ।
ਇਹ ਵੀ ਬਾਬਾ ਕੋਈ ਕੋਈ ਚੰਗਾ ਹੀ ਹੁੰਦਾ ਜਿਹੜਾ ਕੋਈ ਇਹੋ ਜਿਹਾ ਕੋਈ ਸੋਚਦਾ ਕਿਸੇ ਬਾਰੇ।
ਹੂੰ
ਨਹੀਂ ਅੱਜ ਕੱਲ੍ਹ ਸਿਆਲ ਦੇ ਮਹੀਨੇ ਦਿਨਾਂ ਚ ਕੌਣ ਸੋਚਦਾ।
ਹੋਰ ਮੈਂ ਤਾਂ ਭਾਈ ਜੇ ਤੂੰ ਮੇਰੇ ਕੰਮ ਧੰਦਾ ਕਰੀ ਗਈ, ਮੈਂ ਤਾਂ ਜੇ ਜਵਾਕ ਤੇਰੇ ਚੰਗੇ ਹੋਇਆ, ਮੁੰਡਾ ਕਿਸੇ ਨੌਕਰੀ ਤੇ ਲਵਾਤਾ, ਮੈਂ ਤਾਂ ਤੁਹਾਨੂੰ ਹੀ ਦੇ ਜੂ ਭਈਆ ਸਾਰਾ ਵਾਲਾ, ਇੱਥੇ ਰਹਿਣ ਲੱਗ ਜਾਊ, ਪੁੰਨ ਕਰ ਜੂੰਗਾ ਮੈਂ ਤਾਂ।
ਨਾ ਬਾਬਾ, ਤੈਨੂੰ ਕਾਹਨੂੰ ਕੁਛ ਹੋਵੇ।
ਨਾ ਨਾ ਪੁੰਨ ਕਰ ਜੂ ਭਾਈ ਮੈਂ ਤਾਂ ਘਰ ਹੀ ਦੇ ਜੂ ਤੁਹਾਨੂੰ, ਪੁੰਨ ਕਰ ਦੂੰ ਤੈਨੂੰ।
ਕੋਈ ਨਾ ਬਾਬਾ, ਕੋਈ ਨਾ ਬਾਬਾ, ਉਹ ਤਾਂ ਜੇ ਤੇਰੀ ਸਾਂਭ ਸੰਭਾਈ ਹੋਊਗੀ ਹਨਾ ਫੇਰ ਹੀ ਹੈ।
ਹੂੰ ਸਾਂਭ ਲਓਗੇ ਜੇ ਮੈਨੂੰ ਭਾਈ?
ਕੋਈ ਨਾ ਬਾਬਾ, ਮੈਂ ਤਾਂ ਉਹੀ ਗੱਲ ਆ, ਬੰਦਾ ਮਾੜਾ ਗਾ, ਮੈਂ ਤਾਂ ਇੱਥੇ ਹੀ ਆ ਜਾ, ਤੇਰੀ ਸੇਵਾ ਵੀ ਕਰੀਏ, ਤੇਰੀ ਰੋਟੀ ਟੁੱਕ ਵੀ ਦਈਏ, ਸਾਰਾ ਕੁਛ ਕੰਮ ਧੰਦਾ ਕਰੀਏ।
ਗੱਲ ਕਰ ਮੈਨੂੰ ਆਇਆ ਭਈ ਰਾਤ ਨੂੰ ਮੈਨੂੰ ਬਾਰਾਂ ਵਜੇ ਚਾਹ ਪੀਣੀ ਪੈਂਦੀ ਆ ਭੈਣ ਦੇ ਤੂੰ।
ਪਰ ਉਹੀ ਤਾਂ ਗੱਲ ਆ ਬਾਬਾ, ਉਹ ਤਾਂ ਮੈਨੂੰ ਜੇ ਤੂੰ ਬਾਰਾਂ ਵਜੇ ਠਾ ਲਿਆ, ਉਹ ਤਾਂ ਐਂ ਕਹਿ ਦੂਗੇ ਵੀ ਬਾਬਾ- ਬਾਬੇ ਨੇ ਤੈਨੂੰ ਕਿਉਂ ਉਠਾਇਆ, ਬਾਹਲਾ ਭੈੜਾ ਉਹ ਤਾਂ, ਪੁੱਛਣਾ ਉਹ ਤਾਂ ਜਲੂਸ ਕੱਢ ਦਿੰਦਾ ਮੇਰਾ।
ਹੁਣ ਬਾਰਾਂ ਵਜੇ ਉੱਠਦਾ ਬਾਈ ਮੈਂ ਰਾਤ ਨੂੰ, ਮਤਾ ਤਾਂ ਕਰ ਦਾਂਗਾ।
ਇੱਕ ਦਿਨ ਅਸੀਂ ਮਾਨਸਾ ਆ ਗਏ, ਮਾਨਸਾ ਆ ਗਏ ਤੇ ਮੈਂ ਦੋ ਸੂਟ ਫੜਵਾ ਲਏ, ਤੇ ਮੈਨੂੰ ਕਹਿੰਦਾ ਸੂਟ ਮੋੜ ਤੇ ਮੈਨੂੰ ਨਸ਼ੇ ਵਾਸਤੇ ਪੈਸੇ ਦੇ।
ਹਾਂ। ਅੱਛਾ। ਅੱਛਾ।
ਤੇ ਬਾਬਾ ਇਹੋ ਜਿਹਾ ਜਲੂਸ ਕੱਢਿਆ ਮੇਰਾ, ਇਹੋ ਜਿਹਾ ਜਲੂਸ ਕੱਢਿਆ, ਹਾਰ ਕੇ ਮੈਨੂੰ ਸੂਟ ਮੋੜਨੇ ਪੈ ਗਏ। ਉਹ ਮੈਨੂੰ ਭਾਈ ਕਹਿੰਦਾ, ਭਾਈ ਗੁੱਡੀਏ ਕਹਿੰਦਾ ਤੈਨੂੰ ਅਸੀਂ ਜਾਣਦੇ ਆ, ਤੂੰ ਮਾਨਸਾ ਆਉਂਦੀ ਜਾਂਦੀ ਰਹਿੰਦੀ ਆ, ਤੇ ਕੋਈ ਨਾ ਤੂੰ ਪੈਸੇ ਫੇਰ ਦੇ ਜੀ। ਮੈਂ ਕਿਹਾ ਨਾ ਬਾਈ, ਤੂੰ ਆਹ ਸੂਟ ਮੋੜ ਲਾ ਤੇ ਇਹ ਪੈਸੇ ਮੈਨੂੰ ਦੇ ਦੇ, ਵੀ ਇਸੇ ਨੂੰ ਦੇ ਦਿੰਨੀ ਆ ਮੈਂ, ਨਸ਼ਾ ਪੱਤਾ ਕਰਨਾ ਇਹਨੇ।
ਫਿਰ ਭਾਈ ਤੂੰ ਉਹ ਇਹ ਕੱਟੀ ਕਿਉਂ ਜਾਂਦੀ ਆ?
ਬਾਬਾ ਬਸ ਹੁਣ ਟਾਈਮ ਪਾਸ ਹੈ, ਹੁਣ ਟਾਈਮ ਪਾਸ ਹੀ ਕਰਨਾ। ਕੋਈ ਗੱਲ, ਕੁਛ ਤਾਂ ਬੰਦਾ ਮਾੜਾ, ਕੁਛ ਲੋਕ ਨੀ ਤੁਹਮਤਾਂ ਲਾਉਣੋਂ ਹਟਦੇ।
ਪਾੜ ਦੇ ਕਾਲਮ ਨਾਲ ਵੱਟ ਹੋ ਕੇ ਬਹਿ ਜਾ, ਵੱਟ ਪਾੜ ਦੇ ਕਾਲਮ ਨੂੰ ਫਿਰਦਾ ਰਹਿਣ ਦੇ ਜਿੱਧਰ ਫਿਰਦਾ।
ਨਾ ਬਾਬਾ, ਐ ਕਿੱਥੇ ਅੱਡ ਹੋਇਆ ਜਾਂਦਾ।
ਜਵਾਕ ਤਾਂ ਚੱਜ ਨਾਲ ਪਾਲ ਲੇਂਗੀ।
ਕੁਛ ਨੀ ਹੁੰਦਾ ਬਾਬਾ, ਹੁਣ ਤਾਂ ਡਰ ਹੋ ਗਏ ਹੈਂ, ਹੁਣ ਤਾਂ ਆਪਦੇ ਪੈਰਾਂ ਤੁਰਨ ਜੋਗਰੇ ਹੋ ਗਏ, ਗਾਹਾਂ ਅੱਗੇ ਪਰਮਾਤਮਾ ਆਪੀ ਬਾਂਹ ਫੜੂਗਾ।
ਲੈ ਸੌ ਰੁਪਇਆ ਲੈ ਜਾ, ਬਾਰਾਂ ਕੁ ਸੌ ਰੁਪਇਆ।
ਨਾ ਬਾਬਾ, ਉਹ ਤਾਂ ਪਹਿਲੀ ਦੇਤਾ ਲੈ ਮੈਨੂੰ।
ਉਹ ਜਵਾਕਾਂ ਨੂੰ ਉਹ ਚੱਲ ਲੈ ਜਾ, ਲੈ ਜਾ।
ਨਾ ਨਾ ਕੋਈ ਨਾ ਬਾਬਾ, ਜਦੋਂ ਮੈਂ ਕੰਮ ਕਰ ਗਈ ਇੱਕ ਮਹੀਨੇ ਬਾਅਦ ਮੈਨੂੰ ਦੇ ਦੀ ਤੂੰ।
ਕੋਈ ਨਹੀਂ, ਇਹ ਤਾਂ ਮੈਂ ਤੈਨੂੰ ਹੀ ਦਿੰਨਾ ਗਾ ਜਵਾਕਾਂ ਪਿੱਛੇ, ਜਵਾਕਾਂ ਨੂੰ ਲੀੜਾ ਕੱਪੜਾ ਲੈ ਵੀ।
ਕੋਈ ਨਾ ਬਾਬਾ, ਉਹੀ ਗੱਲ ਆ ਨਾ, ਕੋਈ ਗਰੀਬ ਦੀ ਮਦਦ ਨਾ ਕੋਈ ਦਿਲ ਵਾਲੇ ਬੰਦਾ ਕਰਦਾ ਹੈ। ਜੇ ਤੂੰ ਮੇਰੀ ਮਦਦ ਕੀਤੀ ਹੈ, ਤੈਨੂੰ ਖਬਰ ਹੈ ਕਿੰਨਾ ਕੁ ਹੋਊਗਾ, ਕਿੰਨਾ ਕੁ ਪੁੰਨ ਲੱਗੂਗਾ। ਜੇ ਮੈਂ ਤੇਰੇ ਮੂਹਰੇ ਦੁੱਖ ਸੁੱਖ ਰੋ ਲੈਨੀ ਆ ਕੇ ਤੈਨੂੰ ਦੱਸ ਦਿੰਨੀ ਆ, ਤਾਂ ਤੂੰ ਸਮਝਦਾ ਬਾਬਾ ਮੇਰੀ ਗੱਲ।
ਜਵਾਕਾਂ ਦੇ ਜਵਾਕਾਂ ਦੇ ਜਰਾਬਾਂ ਜਰੂਬਾਂ ਪਵਾ ਦੀ, ਬੂਟ ਪਵਾ ਦੀ ਹੈਂ, ਤੇ ਹਜ਼ਾਰ ਰੁਪਇਆ ਤੂੰ ਹੋਰ ਲੈ ਜਾ, ਮੈਂ ਲਿਆਉਣਾ ਚੱਕ ਕੇ।
ਕੋਈ ਨਾ ਬਾਬਾ, ਕੋਈ ਨਾ, ਤੂੰ ਮੈਨੂੰ ਗਾਹਾਂ ਵਾਲੇ ਮਹੀਨੇ ਦੇ ਦੀ।
ਤੂੰ ਕੋਈ ਨਾ, ਹਜ਼ਾਰ ਹੋਰ ਲੈ ਜਾ ਭਾਈ।
ਲੈ ਦੇਖ ਲੈ ਵਿਚਾਰਾ ਕਿੰਨਾ ਕਰਦਾ ਹੈ। ਇਹ ਪਰਮਾਤਮਾ, ਇਹ ਬਾਬੇ ਨੂੰ ਤਾਂ ਮੇਰੀ ਵੀ ਉਮਰ ਲੱਗ ਗਈ ਵਿਚਾਰੇ ਨੂੰ।
ਮੇਰੀ ਗੱਲ ਸੁਣ ਭਾਈ,
ਹਾਂ ਬਾਬਾ।
ਜੇ ਤੇ ਆਟਾ ਉਟਾ ਲਿਜਾਣਾ, ਖੰਡ ਖੁੰਡ ਲਿਜਾਣੀ ਆ ਤਾਂ ਲੈ ਜਾ,
ਨਾ ਬਾਬਾ ਕੋਈ ਨਾ, ਇੰਨੇ ਬਹੁਤ ਧੰਨਵਾਦ ਤੇਰਾ ਜਿਹੜਾ ਤੂੰ ਮੈਨੂੰ ਬਾਰਾਂ ਸੌ ਰੁਪਇਆ ਦੇਤਾ ਹੈ। ਜਵਾਕਾਂ ਦੇ ਬੂਟ ਜਰਾਬਾਂ ਲੈ ਕੇ ਪਾ ਦੂੰਗੀ, ਹੁਣ ਠੰਡ ਆਉਂਦੀ ਆ।
ਹੋਰ ਪੁੰਨ ਲੱਗੂਗਾ ਭਾਈ।
ਨਾ ਕੋਈ ਨਾ ਬਾਬਾ, ਜੇ ਮੈਨੂੰ ਲੋੜ ਹੋਊਗਾ ਤਾਂ ਬਾਬਾ ਮੈਂ ਤੇਰੇ ਤੋਂ ਆਪ ਮੰਗ ਕੇ ਲੈ ਜਾਊਂਗੀ।
ਤੇ ਨਾਲੇ ਤੂੰ ਸੂਟ ਲਈ ਭਾਈ ਇੱਕ ਆਪਦਾ,
ਬਾਬਾ ਕੋਈ ਨਾ, ਮੇਰੇ ਤਾਂ ਕੱਪੜਿਆਂ ਨੂੰ ਕੀ ਹੈ, ਜਵਾਕਾਂ ਦੀ ਨੰਗ ਢੱਕਿਆ ਜਾਵੇ ਉਹੀ ਬਥੇਰਾ। ਬਸ ਬਾਬਾ ਤੂੰ ਹੁਣ ਬਾਹਲੀ ਨਾ ਖੇਚਲ ਕਰੀ ਚੱਲ।
ਆ ਲੈ ਪੱਚੀ ਸੌ ਰੁਪਈਆ ਬਸ ਚੱਕ।
ਨਹੀਂ ਬਾਬਾ ਮੈਂ ਨਾ ਤੈਨੂੰ, ਬਾਬਾ ਤੂੰ ਤਾਂ ਮੈਨੂੰ ਪਹਿਲੇ ਇੰਨੇ ਮਹੀਨਿਆਂ ਚ ਬੰਨਤਾ।
ਬੰਨਿਆ ਨਹੀਂ ਭਾਈ ਇਹਦਾ ਤੂੰ, ਜੇ ਮੈਂ ਤੈਨੂੰ ਉਹੀ ਦਿੱਤੇ ਨਾ, ਮੈਂ ਕੋਈ ਕੰਮ ਦੇ ਮਾਰੇ ਨਹੀਂ ਦਿੱਤੇ ਤੈਨੂੰ।
ਬਾਬਾ ਉਹੀ ਗੱਲ, ਮੈਨੂੰ ਤਾਂ ਹੁਣ ਐ ਹੋ ਜਾਊਗਾ ਨਾ ਵੀ ਬਾਬੇ ਤੇ ਮੈਂ ਇੰਨੇ ਮਹੀਨੇ ਕੰਮ ਕਰਨਾ ਹੀ ਕਰਨਾ।
ਨਾ ਨਾ ਕੰਮ ਕਰੀ ਨਾ ਕਰੀ ਸੌਰੀਏ, ਤੈਨੂੰ ਆਪਾਂ ਦਾ ਆਪਦਾ ਆਓ ਸਮਝ ਕੇ ਦੇ ਤੇ ਤੇਰੇ ਜਵਾਕ ਜਿਹੜਾ ਕੱਪੜਾ ਚੰਗਾ ਪਾ ਲੈਣਗੇ, ਪੁੰਨ ਲੱਗੂਗਾ, ਅਸੀਸਾਂ ਦੇਣਗੇ। ਹੈਂ
ਬਾਬਾ ਮੈਂ ਤਾਂ ਤੇਰਾ ਦੇਣ ਕਿਤੇ ਨਹੀਂ ਦੇ ਸਕਦੀ ਜਿਹੜਾ ਤੂੰ ਇੰਨਾ ਸੋਚਿਆ ਮੇਰੇ ਬਾਰੇ।
ਉਹਦਾ ਬਈ ਤੂੰ ਆਪ ਕਿਤੇ ਮਹਿੰਗੇ ਸਸਤਾ ਕਰਕੇ ਕਿਤੇ ਦੇਣ ਤੇ ਦਿੱਤੀ ਜਾਂਦਾ ਹੁੰਦਾ।
ਕੋਈ ਨਾ ਕੋਈ ਨਾ ਬਾਬਾ, ਮੈਂ ਵੀ ਬਾਬਾ ਤੇਰੀ ਹਰ ਇੱਕ ਗੱਲ ਮੰਨੂਗੀ, ਇਹੋ ਜਿਹੀ ਗੱਲ ਨਹੀਂ ਹੈਗੀ, ਮੈਂ ਭੱਜਣ ਵਾਲੀ ਜਨਾਨੀ ਹੈ ਨਹੀਂ।
ਹਾਂ ਇਹ ਝਾੜ ਚੜਈਆ ਕਰਤਾ ਭਈ ਬਾਬੇ ਦਾ ਮਹੀਨੇ ਵੀਹ ਦਿਨ ਵੀਹ ਦਿਨਾਂ ਬਾਅਦ, ਬਸ ਆਹੀ ਹੁੰਦਾ, ਹੋਰ ਕੀ ਹੁੰਦਾ।
ਨਾ ਕੋਈ ਨਾ ਕੋਈ ਨਾ ਬਾਬਾ, ਜਦੋਂ ਤੂੰ ਮੇਰੇ ਇੰਨਾ ਮੇਰੇ ਬਾਰੇ ਇੰਨਾ ਸੋਚਦਾ ਤੇ ਮੈਂ ਕਿਉਂ ਨਾ ਸੋਚੂ ਤੇਰੇ ਬਾਰੇ। ਹੈਂ?
ਹਾਂ ਹੋਰ ਤੋਂ ਨਾ ਕਿਸੇ ਤੋਂ ਪੈਸੇ ਫੜੀ ਸੌਰੀਏ।
ਨਾ ਨਾ ਬਾਬਾ, ਹੁਣ ਨਹੀਂ ਫੜਦੀ ਮੈਂ ਕਿਸੇ ਤੋਂ।
ਹਾਂ ਕਿਤੇ ਵੀ ਹੋਰ ਕਿਸੇ ਦੇ ਮਗਰ ਲੱਗ ਕੇ ਉਹ ਕਰੀ ਜਾਵੇਂ।
ਹਾਂ ਚੰਗਾ ਬਾਬਾ, ਹੁਣ ਮੈਂ ਕੱਲ ਨੂੰ ਆਉਂਗੀ, ਬੱਸ ਲੰਘ ਗਈ, ਇੱਕ ਤਾਂ ਉਧਰੋਂ ਆਊਗੀ ਹੁਣ, ਉਹ ਬੱਸ ਚੜੂੰਗੀ ਮੈਂ।
ਚੱਲ ਫਿਰ ਕੱਲ ਨੂੰ ਆ ਜੀ ਚੰਗਾ, ਆ ਜੀ ਫਿਰ ਮੈਂ ਤੜਕੇ ਡੀਕੂਗਾ ਤੈਨੂੰ।
ਹਾਂ ਚੰਗਾ ਬਾਬਾ। ਨਾ ਕੋਈ ਨਾ ਬਾਬਾ, ਪੱਕਾ ਆਉਂਗੀ।
ਹੋਰ ਹੋਰ ਚੰਗਾ ਭਾਈ,
ਚੰਗਾ ਬਾਬਾ। ਚੰਗਾ।
ਹੁਣ ਤੈਨੂੰ ਨਜ਼ਰ ਵੀ ਨੀ ਲੱਗਦੀ,
ਨਾ ਨਾ ਕੋਈ ਨਾ ਬਾਬਾ।
ਮਾੜਾ ਜਿਹਾ ਤੁਰਿਆ ਹਿਸਾਬ ਨਾਲ ਕਰ,
ਕਿਉਂ ਬਾਬਾ?
ਹੋਰ ਮਗਰੋਂ ਬਾਹਲੇ ਪਾਸੇ ਜਿਹੇ ਨਾ ਮਾਰਿਆ ਕਰ।
ਲੈ ਬਾਬਾ ਮਜ਼ਾਕ ਕਰਦਾ ਤੂੰ ਤਾਂ। ਚੰਗਾ।
ਮਜ਼ਾਕ ਕਾਹਦਾ ਭਾਈ। ਲੈ ਵੀ ਘੇੜਿਆ ਜਨਾਨੀ ਆ ਇਹ ਵਧੀਆ, ਤੇ ਨਾਲੇ ਤਾਂ ਕੱਢਾਂਗੇ ਸਿਆਲ ਟੌਰ ਨਾਲ, ਨਾਲੇ ਰੋਟੀਆਂ ਪਕਾਇਆ ਕਰਾਂਗੇ, ਨਾਲੇ ਚੰਗਾ ਖਾਇਆ ਕਰਾਂਗੇ, ਚੰਗੀ ਧਾਰ ਕੱਢ ਕੇ ਜਾਇਆ ਕਰੂਗੀ। ਇਹਨੂੰ ਲੋਡ ਕਰ ਲਾਂਗੇ ਹੌਲੀ ਹੌਲੀ, ਇਹਦੀ ਘਰਾਂ ਵਾਲਿਆਂ ਦੇ ਆਪੇ ਸੜ ਦੂਗੀ ਇਹ, ਜਦੋਂ ਆਪਣੇ ਨਾਲ ਮੋਹ ਮਾਰ ਪ੍ਰੇਮ ਪੈ ਗਿਆ ਇਹਦਾ। ਤੇ ਇਹਦੇ ਨਾਲ ਭਰਾ ਲਾਂਗੇ ਕਰੇਵਾ, ਤੇ ਆਪਾਂ ਹੁਣ ਕਰਾਂਗੇ ਐਸ, ਤੇ ਆਪੇ ਹੁਣ ਆਪਣੇ ਕੋਲੇ ਆਇਆ ਕਰੂਗੀ। ਜਿਹੜੀ ਅੱਜ ਆ ਗਈ ਇਹ ਪੈਸਾ ਟਕਾ ਇਹਨੂੰ ਦੇਤਾ, ਇਹਨੂੰ ਪਤਾ ਲੱਗ ਗਿਆ ਵੀ ਪੈਸੇ ਹੈਗੇ ਨੇ ਬਾਬੇ ਕੋਲੇ। ਕੱਲ੍ਹ ਨੂੰ ਇਹ ਫੇਰ ਆਊਗੀ ਅੱਠ ਵਜੇ। ਤੇ ਹੁਣ ਆਪਾਂ ਇਸੇ ਨਾਲ ਹੀ ਖਾਣਾ ਗਾਣਾ ਬਣਾ ਲਾਂਗੇ, ਹੋਰ ਆਪਾਂ ਕੀ ਲੈਣਾ ਕਿਸੇ ਤੋਂ। ਨਾਲੇ ਥੌਲੇ ਥੂਲੇ ਪਾ ਦਿਆ ਕਰਾਂਗੇ ਦੋਨੇ ਜਣੇ। ਇਹਨੂੰ ਵੀ ਚੇਲੀ ਮੁੰਨ ਲੂੰਗਾ ਬਸ ਮੈਂ। ਜਦੋਂ ਪਾਇਆ ਪਾਣੀ ਮੰਤਰ ਵਾਲਾ, ਚੰਗੇ ਇਹਨੂੰ ਸੂਟ ਦਵਾਏ ਦੋ ਦੋ ਹਜ਼ਾਰ ਵਾਲੇ, ਇਹਦਾ ਉੱਥੇ ਮੂੰਹ ਆਵਲੀ ਦੀ ਇਹਨੇ ਢੂਹੀ ਮਾਰਨੀ ਆ। ਹੈਂ, ਉਹ ਆਪਾਂ ਨੇ ਕਾਹਨੂੰ ਛਡਾਉਣਾ ਵਿੱਚ ਹੀ, ਉਹ ਫਿਰਦਾ ਰਹੂਗਾ ਭੈਣ ਦਾ ਖਸਮ, ਆਪੇ ਆਪਦੇ ਪਿੰਡ ਬੈਠਾ ਰਹੂਗਾ, ਆਪਾਂ ਕਿਹੜਾ ਇੱਥੇ ਵੜਨ ਦੇਣਾ। ਆਪੇ ਉਹਨੂੰ ਚਾਹ ਪਾਣੀ ਦੇ ਆਇਆ ਕਰੂ, ਕਿਤੇ ਜਾਇਆ ਕਰੂ ਮਹੀਨੇ ਵੀਹ ਦਿਨਾਂ ਬਾਅਦ। ਜਵਾਕਾਂ ਨੂੰ ਵੀ ਇੱਥੇ ਹੀ ਰੱਖ ਲਾਂਗੇ, ਪੜ੍ਹਨ ਲਾ ਦਿਆਂਗੇ ਇੱਥੇ ਜਵਾਕਾਂ ਨੂੰ। ਜਵਾਕਾਂ ਦਾ ਪੁੰਨ ਲੱਗੂਗਾ, ਕਿਸੇ ਪੁੰਨ ਦੇ ਮਾਰੇ ਤੁਰੇ ਫਿਰਦੇ ਅੱਜ ਤੱਕ, ਜੇ ਪੁੰਨ ਕਰਿਆਗਾ। ਹੂੰ ਅੱਜ ਤਾਂ ਭੈਣ ਚੂਦੀ ਐਂ ਲੱਗਦੀ ਸੀ ਜਮਾਂ ਹੇਮਾ ਮਾਲਣੀ ਵਰਗੀ। ਅੱਜ ਤਾਂ ਟੌਰ ਟੂਰ ਕੱਢ ਕੇ ਸੀ ਪੂਰੀ ਐਨ। ਅੱਜ ਤਾਂ ਯਾਰ ਦਰਦ ਨੇ ਰੁਪਈਏ ਕੱਢ ਕੇ ਦੇ ਦੇਣੀ, ਮੇਰਾ ਰੁਪਈਆ ਲਾਉਣ ਨੂੰ ਜੀ ਨਹੀਂ ਕਰਦਾ ਭੈਣ ਦੇ ਯਾਰ ਦਾ। ਪਤਾ ਨਹੀਂ ਭੈਣ ਦੇ ਖਸਮ ਦੀ ਜਿਹੋ ਜਿਹਾ ਕੀ ਅੱਖਾਂ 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 ਕੀ ਉਹ ਕਰ ਗਈ। ਗੱਲਾਂ ਗੱਲਾਂ 'ਚ ਹੀ ਬਾਬੇ ਨੂੰ ਪੜਾ ਭੁਲਵਾ ਲਿਆ। ਚੱਲ ਕੰਮ ਤਾਂ ਆਪਾਂ ਨੂੰ ਦੇਊਗੀ ਇਹ, ਜਿਹੜਾ ਕੱਪੜਾ ਧੋਇਆ ਕਰੂਗੀ, ਰੋਟੀ ਟੁੱਕ ਪਕਾ ਕੇ ਜਾਇਆ ਕਰੂਗੀ, ਭਾਂਡਾ ਠੀਕਰ ਮਾਂਜਿਆ ਕਰੂਗੀ, ਧਾਰਾਂ ਧੂਰਾਂ ਕੱਢਿਆ ਕਰੂਗੀ। ਉਦੋਂ ਪੈਸਿਆਂ ਦਾ ਤਾਂ ਵੱਧ ਕੰਮ ਲੈ ਲਾਂਗੇ ਤੂੰ। ਹੈਂ, ਜਵਾਕ ਸਕੂਲ ਵਗ ਜਾਇਆ ਕਰਨਗੇ, ਆਪਾਂ ਇੱਥੇ ਇਕੱਲੀ ਹੋਇਆ ਕਰਾਂਗੇ ਘਰੇ ਮਗਰੋਂ। ਉਹ ਆ ਕਿਹੜਿਆ ਦੋ ਦਿਨ ਹੋ ਗਏ ਆਉਂਦੀ ਨੂੰ, ਨੰਬਰ ਲੈਤਾ ਨਹੀਂ। ਹੈਂ, ਲੱਲੂਆਣੇ ਦੀ ਹੈਗੀ ਆ, ਆਪਾਂ ਭਾਲਾਂਗੇ ਉਹਨੂੰ ਕਿੱਥੇ। ਚੱਲ ਜੇ ਆਉਣਾ ਹੋਇਆ ਕਰਮਾਂ 'ਚ ਆ ਜੂਗੀ, ਤੜਕੇ ਆਊਗੀ, ਮੈਨੂੰ ਪੱਕਾ ਪਤਾ ਮੇਰਾ। ਜੇ ਤੜਕੇ ਆ ਗਈ, ਜੇ ਫੋਨ ਫਾਨ ਉਹਦੇ ਕੋਲੇ ਨਾ ਹੋਇਆ, ਉਹਨੂੰ ਫੋਨ ਦੇ ਦਿਆਂਗੇ, ਘਰੇ ਪਿਆ ਨਵਾਂ ਇੱਕ। ਮੈਨੂੰ ਦੇ ਕੇ ਗਿਆ ਸੀ ਕੋਈ, ਮੈਨੂੰ ਚੇਲਾ ਚੇਲਾ ਭੇਟ ਕਰਕੇ ਗਿਆ ਸੀ ਕੋਈ, ਉਹ ਦੇ ਦਾਂਗੇ ਚੇਲੇ ਵਾਲਾ ਫੋਨ। ਉਹਨਾਂ ਦਾ ਵੀ ਇਲਾਜ ਕਰਿਆ ਸੀ ਮੈਂ, ਉਹਨਾਂ ਦੇ ਵੀ ਬੁੜੀ ਦੇ ਬੜੀ ਦਰਦ ਹੁੰਦਾ ਸੀਗਾ ਢੂਹੀ 'ਚ, ਉਹ ਮੈਨੂੰ ਫੋਨ ਭੇਟ ਕਰਕੇ ਗਏ ਸੀਗੇ।